ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਮੁਲਤਾਨ ਨਗਰ ਵਿੱਚ ਇੱਕ ਬਹੁਤ ਹੀ ਸ਼ਰਧਾਲੂ ਸਿੱਖ ਰਹਿੰਦਾ ਸੀ। ਉਹ ਬਹੁਤ ਹੀ ਅਮੀਰ ਸੀ ਅਤੇ ਲੋਕ ਉਸ ਨੂੰ ਰੂਪਾ ਸੇਠ ਕਹਿੰਦੇ ਸਨ। ਮੁਲਤਾਨ ਨਗਰ ਵਿੱਚ ਹੀ ਇੱਕ ਡਾਕੂ ਰਹਿੰਦਾ ਸੀ, ਉਸ ਦਾ ਨਾਮ ਵੀ ਰੂਪਾ ਸੀ। ਇੱਕ ਵਾਰੀ ਰੂਪੇ ਨੇ ਡਾਕਾ ਮਾਰਿਆ ਤੇ ਜਦੋਂ ਨਗਰ ਦੇ ਕੋਤਵਾਲ ਨੂੰ ਪਤਾ ਲੱਗਾ ਕਿ ਰੂਪੇ ਨੇ ਡਾਕਾ ਮਾਰਿਆ ਹੈ, ਤਾਂ ਉਸਨੇ ਭੁਲੇਖੇ ਨਾਲ ਰੂਪੇ ਸੇਠ ਨੂੰ ਫੜ ਲਿਆ। ਰੂਪਾ ਸੇਠ ਸਤਿਗੁਰੂ ਜੀ ਦਾ ਬਹੁਤ ਹੀ ਸ਼ਰਧਾਲੂ ਸਿੱਖ ਸੀ। ਉਸਨੇ ਆਪਣੀਆਂ ਅੱਖਾਂ ਬੰਦ ਕਰਕੇ ਸਤਿਗੁਰੂ ਜੀ ਪਾਸ ਅਰਦਾਸ ਕੀਤੀ ਕਿ ਹੇ ਸਤਿਗੁਰੂ ਜੀਓ, ਮੇਰੀ ਇੱਜ਼ਤ ਬਚਾ ਲਵੋ। ਸਤਿਗੁਰੂ ਜੀ ਨੇ ਉਸ ਦੀ ਅਰਦਾਸ ਸੁਣ ਲਈ। ਨੇੜਲੇ ਪਿੰਡ ਦੇ ਕੋਤਵਾਲ ਨੇ ਮੁਲਤਾਨ ਨਗਰ ਦੇ ਕੋਤਵਾਲ ਨੂੰ ਸੁਨੇਹਾ ਭੇਜਿਆ ਕਿ ਉਹਨਾਂ ਨੇ ਅਸਲੀ ਰੂਪੇ ਡਾਕੂ ਨੂੰ ਫੜ ਲਿਆ ਹੈ ਤੇ ਚੋਰੀ ਦਾ ਸਾਰਾ ਸਮਾਨ ਵੀ ਉਹਨਾਂ ਨੂੰ ਮਿਲ ਗਿਆ ਹੈ, ਇਸ ਕਰਕੇ ਤੁਸੀਂ ਰੂਪੇ ਸੇਠ ਨੂੰ ਛੱਡ ਦੇਵੋ। ਜਦੋਂ ਮੁਲਤਾਨ ਨਗਰ ਦੇ ਕੋਤਵਾਲ ਨੂੰ ਇਹ ਸੁਨੇਹਾ ਮਿਲਦਾ ਹੈ ਤਾਂ ਉਹ ਰੂਪੇ ਸੇਠ ਨੂੰ ਛੱਡ ਦਿੰਦਾ ਹੈ ਅਤੇ ਉਸ ਤੋਂ ਮਾਫੀ ਮੰਗਦਾ ਹੈ ਤੇ ਇਸ ਤਰ੍ਹਾਂ ਰੂਪੇ ਸੇਠ ਦੀ ਇੱਜ਼ਤ ਬਚ ਜਾਂਦੀ ਹੈ। ਕੁਝ ਦਿਨ ਬਾਅਦ ਜਦੋਂ ਰੂਪੇ ਸੇਠ ਨੂੰ ਪਤਾ ਲੱਗਦਾ ਹੈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਗੁਰਗੱਦੀ ਉੱਤੇ ਬਿਰਾਜ ਗਏ ਹਨ ਅਤੇ ਸੰਗਤਾਂ ਦੂਰੋਂ ਦੂਰੋਂ ਆ ਕੇ ਸਤਿਗੁਰੂ ਜੀ ਦੇ ਦਰਸ਼ਨ ਕਰ ਰਹੀਆਂ ਹਨ ਤੇ ਸਤਿਗੁਰੂ ਜੀ ਵਾਸਤੇ ਕੀਮਤੀ ਕੀਮਤੀ ਭੇਟਾਂ ਲੈ ਕੇ ਆ ਰਹੀਆਂ ਹਨ ਅਤੇ ਸਤਿਗੁਰੂ ਜੀ ਨੂੰ ਭੇਟ ਕਰ ਰਹੀਆਂ ਹਨ, ਤਾਂ ਉਸਦੇ ਮਨ ਵਿੱਚ ਵੀ ਖਿਆਲ ਆਉਂਦਾ ਹੈ ਕਿ ਉਹ ਵੀ ਸਤਿਗੁਰੂ ਜੀ ਨੂੰ ਕੋਈ ਕੀਮਤੀ ਭੇਟ ਅਰਪਣ ਕਰੇ। ਉਹ ਸਤਿਗੁਰੂ ਜੀ ਵਾਸਤੇ ਹੀਰੇ ਮੋਤੀਆਂ ਦੀ ਮਾਲਾ ਅਤੇ ਦੋ ਚੜਾਊ ਕੰਗਣ ਸਤਿਗੁਰੂ ਜੀ ਦੇ ਹੱਥ ਦੇ ਮੇਚ ਦੇ ਤਿਆਰ ਕਰਵਾਉਂਦਾ ਹੈ, ਪਰ ਕਿਸੇ ਕਾਰਨ ਕਰਕੇ ਰੂਪੇ ਸੇਠ ਤੋਂ ਸ੍ਰੀ ਅਨੰਦਪੁਰ ਸਾਹਿਬ ਨਹੀਂ ਜਾਇਆ ਜਾਂਦਾ ਤੇ ਆਪਣੇ ਨਗਰ ਦੇ ਮਸੰਦ ਭਾਈ ਦੁਲਚੇ ਦੇ ਹੱਥ ਆਪਣੀਆਂ ਕੀਮਤੀ ਭੇਟਾਂ ਸਤਿਗੁਰੂ ਜੀ ਨੂੰ ਭੇਜ ਦਿੰਦਾ ਹੈ। ਭਾਈ ਦੁਲਚਾ ਇਹਨਾਂ ਕੀਮਤੀ ਚੀਜ਼ਾਂ ਨੂੰ ਦੇਖ ਕੇ ਬੇਈਮਾਨ ਹੋ ਜਾਂਦਾ ਹੈ ਤੇ ਉਹ ਜੜਾਊ ਕੰਗਣ ਆਪਣੀ ਪੱਗ ਵਿੱਚ ਲੁਕੋ ਲੈਂਦਾ ਹੈ ਤੇ ਸਤਿਗੁਰੂ ਜੀ ਨੂੰ ਜਾ ਕੇ ਹੀਰੇ ਮੋਤੀਆਂ ਦੀ ਮਾਲਾ ਭੇਟ ਕਰ ਦਿੰਦਾ ਹੈ। ਸਤਿਗੁਰੂ ਜੀ ਅੰਤਰਜਾਮੀ ਸਨ। ਸਤਿਗੁਰੂ ਜੀ ਨੂੰ ਸਭ ਕੁਝ ਪਤਾ ਸੀ ਕਿ ਦੁਲਚਾ ਚਲਾਕੀ ਕਰ ਰਿਹਾ ਹੈ। ਤੇ ਜਦੋਂ ਅਗਲੇ ਦਿਨ ਦਰਬਾਰ ਲੱਗਦਾ ਹੈ ਤੇ ਸਤਿਗੁਰੂ ਜੀ ਗੱਦੀ ਉੱਪਰ ਬਿਰਾਜ ਜਾਂਦੇ ਹਨ, ਤਾਂ ਸਤਿਗੁਰੂ ਜੀ ਹੁਕਮ ਦਿੰਦੇ ਹਨ ਕਿ ਭਾਈ ਦੁਲਚਾ ਕਿੱਥੇ ਹੈ ਤੇ ਉਸ ਨੂੰ ਛੇਤੀ ਤੋਂ ਛੇਤੀ ਮੇਰੇ ਸਾਹਮਣੇ ਹਾਜ਼ਰ ਕਰੋ।
ਭਾਈ ਦੁਲਚਾ ਸਤਿਗੁਰੂ ਜੀ ਦਾ ਇਹ ਬਚਨ ਸੁਣ ਕੇ ਝੱਟ ਹੀ ਸਤਿਗੁਰੂ ਜੀ ਦੇ ਸਾਹਮਣੇ ਹਾਜ਼ਰ ਹੋ ਜਾਂਦਾ ਹੈ। ਸਤਿਗੁਰੂ ਜੀ ਭਾਈ ਦੁਲਚੇ ਨੂੰ ਕਹਿੰਦੇ ਹਨ ਕਿ ਭਾਈ ਦੁਲਚੇ, ਤੂੰ ਸਾਡੇ ਵਾਸਤੇ ਕੀ ਲੈ ਕੇ ਆਇਆ ਹੈ? ਭਾਈ ਦੁਲਚਾ ਸਤਿਗੁਰੂ ਜੀ ਦੀ ਇਹ ਗੱਲ ਸੁਣ ਕੇ ਕਹਿੰਦਾ ਹੈ ਕਿ ਸਤਿਗੁਰੂ ਜੀ, ਮੈਂ ਜੋ ਕੁਝ ਵੀ ਲੈ ਕੇ ਆਇਆ ਸੀ ਕੱਲ੍ਹ ਹੀ ਆਪ ਜੀ ਨੂੰ ਅਰਪਣ ਕਰ ਦਿੱਤਾ ਸੀ। ਸਤਿਗੁਰੂ ਜੀ ਫਿਰ ਕਹਿੰਦੇ ਹਨ ਕਿ ਭਾਈ ਦੁਲਚੇ, ਯਾਦ ਕਰ ਲੈ, ਕੋਈ ਚੀਜ਼ ਤੇਰੇ ਕੋਲੇ ਕਿਤੇ ਰਹਿ ਨਾ ਗਈ ਹੋਵੇ। ਕਿਸੇ ਪ੍ਰੇਮੀ ਨੇ ਕੋਈ ਚੀਜ਼ ਸਾਨੂੰ ਦੇਣ ਵਾਸਤੇ ਦਿੱਤੀ ਹੋਵੇ ਤੇ ਤੁਸੀਂ ਸਾਨੂੰ ਦੇਣੀ ਭੁੱਲ ਗਏ। ਸਤਿਗੁਰੂ ਜੀ ਦੀ ਇਹ ਗੱਲ ਸੁਣ ਕੇ ਭਾਈ ਦੁਲਚੇ ਨੂੰ ਗੁੱਸਾ ਆ ਜਾਂਦਾ ਹੈ ਤੇ ਕਹਿੰਦਾ ਹੈ ਕਿ ਤੁਸੀਂ ਮੇਰੇ ਨਾਲ ਜਵਾਕਾਂ ਵਾਲਾ ਵਿਵਹਾਰ ਕਿਉਂ ਕਰ ਰਹੇ ਹੋ? ਤੁਸੀਂ ਮੇਰੇ ਤੇ ਸ਼ੱਕ ਕਰ ਰਹੇ ਹੋ ਅਤੇ ਤੁਸੀਂ ਮੇਰੀ ਇੱਜ਼ਤ ਉਤਾਰ ਰਹੇ ਹੋ। ਮੈਂ ਪਿਛਲੇ ਦਸ ਸਾਲਾਂ ਤੋਂ ਗੁਰੂ ਘਰ ਦੀ ਸੇਵਾ ਕਰ ਰਿਹਾ ਹਾਂ ਤੇ ਆਪ ਜੀ ਮੇਰੇ ਉੱਪਰ ਸ਼ੱਕ ਕਰ ਰਹੇ ਹੋ। ਭਾਈ ਦੁਲਚੇ ਦੀ ਇਹ ਗੱਲ ਸੁਣ ਕੇ ਸਤਿਗੁਰੂ ਜੀ ਮੁਸਕਰਾਏ ਤੇ ਕਿਹਾ ਕਿ ਭਾਈ ਦੁਲਚੇ, ਸਾਡੇ ਕੋਲੇ ਆਓ। ਜਦੋਂ ਭਾਈ ਦੁਲਚਾ ਸਤਿਗੁਰੂ ਜੀ ਕੋਲ ਜਾਂਦਾ ਹੈ ਤਾਂ ਸਤਿਗੁਰੂ ਜੀ ਉਸ ਦੀ ਪੱਗ ਤੇ ਜ਼ੋਰ ਦਾ ਥੱਪੜ ਮਾਰਦੇ ਹਨ ਤੇ ਕਹਿੰਦੇ ਹਨ ਕਿ ਇੱਜ਼ਤ ਤਾਂ ਅਸੀਂ ਹੁਣ ਉਤਾਰੀ ਹੈ। ਜਿਹੜੀਆਂ ਸਿੱਖ ਸੰਗਤਾਂ ਉੱਥੇ ਖੜੀਆਂ ਹੁੰਦੀਆਂ ਹਨ, ਉਹ ਇਹ ਦੇਖ ਕੇ ਬਹੁਤ ਹੈਰਾਨ ਹੁੰਦੀਆਂ ਹਨ ਕਿ ਸਤਿਗੁਰੂ ਜੀ ਨੂੰ ਪਹਿਲਾਂ ਤਾਂ ਕਦੇ ਇੰਨਾ ਗੁੱਸਾ ਨਹੀਂ ਆਇਆ, ਤੇ ਉਹਨਾਂ ਸਿੱਖ ਸੰਗਤਾਂ ਦੀ ਹੈਰਾਨਗੀ ਉਦੋਂ ਹੋਰ ਵੱਧ ਜਾਂਦੀ ਹੈ ਜਦੋਂ ਭਾਈ ਦੁਲਚੇ ਦੀ ਪੱਗ ਵਿੱਚੋਂ ਜੜਾਊ ਕੰਗਣ ਨਿਕਲਦੇ ਹਨ ਤੇ ਇੱਕ ਸਿੱਖ ਉਹ ਜੜਾਊ ਕੰਗਣ ਚੱਕ ਕੇ ਸਤਿਗੁਰੂ ਜੀ ਨੂੰ ਫੜਾਉਂਦਾ ਹੈ ਤੇ ਸਤਿਗੁਰੂ ਜੀ ਕਹਿੰਦੇ ਹਨ ਕਿ ਭਾਈ ਦੁਲਚੇ, ਤੇਰੀ ਇੱਜ਼ਤ ਵਿੱਚੋਂ ਇਹ ਕੀ ਨਿਕਲਿਆ ਹੈ? ਕਿਸੇ ਪ੍ਰੇਮੀ ਨੇ ਬੜੀ ਸ਼ਰਧਾ ਅਤੇ ਬੜੇ ਪ੍ਰੇਮ ਨਾਲ ਇਹ ਕੀਮਤੀ ਚੀਜ਼ ਸਾਨੂੰ ਭੇਜੀ ਸੀ ਤੇ ਤੁਸੀਂ ਆਪਣੇ ਕੋਲ ਰੱਖ ਲਈ। ਜਦੋਂ ਉਸ ਪ੍ਰੇਮੀ ਨੂੰ ਇਸ ਗੱਲ ਦਾ ਪਤਾ ਲੱਗੂਗਾ ਤਾਂ ਉਸਦੇ ਦਿਲ ਤੇ ਕੀ ਬੀਤੂਗੀ? ਸਤਿਗੁਰੂ ਜੀ ਦੀ ਇਹ ਗੱਲ ਸੁਣ ਕੇ ਭਾਈ ਦੁਲਚੇ ਨੂੰ ਬਹੁਤ ਸ਼ਰਮ ਆਉਂਦੀ ਹੈ ਤੇ ਆਪਣਾ ਸਿਰ ਨੀਵਾਂ ਕਰ ਲੈਂਦਾ ਹੈ ਤੇ ਆਪਣੀ ਪੱਗ ਸਤਿਗੁਰੂ ਜੀ ਦੇ ਚਰਨਾਂ ਵਿੱਚ ਰੱਖ ਦਿੰਦਾ ਹੈ ਤੇ ਕਹਿੰਦਾ ਹੈ ਕਿ ਸਤਿਗੁਰੂ ਜੀ, ਮੈਂ ਤਾਂ ਆਪ ਜੀ ਨੂੰ ਇੱਕ ਬਾਲਕ ਸਮਝਿਆ ਸੀ, ਪਰ ਆਪ ਤਾਂ ਅੰਤਰਜਾਮੀ ਹੋ। ਮੈਥੋਂ ਬਹੁਤ ਵੱਡੀ ਭੁੱਲ ਹੋ ਗਈ, ਮੈਨੂੰ ਮਾਫ ਕਰ ਦਿਓ। ਸਤਿਗੁਰੂ ਜੀ ਉਸ ਦੀ ਇਹ ਬੇਨਤੀ ਸੁਣ ਕੇ ਉਸ ਨੂੰ ਕਹਿੰਦੇ ਹਨ ਕਿ ਭਾਈ ਦੁਲਚੇ, ਗੁਰੂ ਘਰ ਵਿੱਚ ਬਖਸ਼ਿਸ਼ਾਂ ਦੀ ਕੋਈ ਕਮੀ ਨਹੀਂ ਹੈ।
ਅਸੀਂ ਤੈਨੂੰ ਮਾਫ ਕਰ ਦਿੰਦੇ ਹਾਂ, ਪਰ ਅੱਗੇ ਤੋਂ ਇਹ ਗਲਤੀ ਨਾ ਕਰਨਾ। ਸਤਿਗੁਰੂ ਜੀ ਦੀ ਇਹ ਗੱਲ ਸੁਣ ਕੇ ਭਾਈ ਦੁਲਚਾ ਬਹੁਤ ਖੁਸ਼ ਹੁੰਦਾ ਹੈ। ਇਸ ਤਰ੍ਹਾਂ ਭਾਈ ਦੁਲਚੇ ਅਤੇ ਬਾਕੀ ਸਿੱਖ ਸੰਗਤਾਂ 'ਚ ਸਤਿਗੁਰੂ ਜੀ ਪ੍ਰਤੀ ਅਥਾਹ ਪ੍ਰੇਮ ਅਤੇ ਵਿਸ਼ਵਾਸ ਬਣ ਜਾਂਦਾ ਹੈ। ਸੋ ਪਿਆਰੇ ਸਾਧ ਸੰਗਤ ਜੀ, ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।